ਸੋਸ਼ਲ ਮੀਡੀਆ ਤੋਂ ਇੱਕ ਵੀਡੀਓ ਅੱਗ ਤਰ੍ਹਾਂ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਿ ਪੈਟਰੋਲ ਪੰਪ ਦੇ ਉੱਤੇ ਕਾਫੀ ਜੰਮ ਕੇ ਹੰਗਾਮਾ ਹੋਇਆ। ਦੱਸਿਆ ਜਾ ਰਿਹਾ ਕਿ ਪੈਟਰੋਲ ਪੰਪ ਦੇ ਉੱਤੇ ਕੁਝ ਨੌਜਵਾਨ ਜਦੋਂ ਆਪਣੀ ਐਕਟਿਵਾ ਤੇਲ ਪਵਾਉਣ ਵਾਸਤੇ ਆਏ ਤਾਂ ਉਹਨਾਂ ਨੇ ਪੰਪ ਦੇ ਕਰਿੰਦਿਆਂ ਨੂੰ ਐਕਟਿਵਾ ਦੀ ਟੈਂਕੀ ਫੁੱਲ ਕਰਨ ਵਾਸਤੇ ਕਿਹਾ। ਦੱਸਿਆ ਜਾ ਰਿਹਾ ਕਿ ਜਦੋਂ ਤੇਲ ਪੈ ਗਿਆ ਤਾਂ ਉਸ ਤੋਂ ਬਾਅਦ ਪੰਪ ਦੇ ਕਰਿੰਦੇ ਨੇ ਸੱਤ ਸੌ ਦਸ ਰੁਪਏ ਦੀ ਉਹਨਾਂ ਨੌਜਵਾਨਾਂ ਤੋਂ ਮੰਗ ਕਰ ਲਈ। ਤਾਂ ਨੌਜਵਾਨ ਇਸ ਗੱਲ ਨੂੰ ਦੇਖ ਕੇ ਹੈਰਾਨ ਹੋ ਗਏ ਕਿ ਜਦੋਂ ਉਹ ਹਰ ਵਾਰੀ ਤੇਲ ਦੀ ਟੈਂਕੀ ਫੁੱਲ ਕਰਾਉਂਦੇ ਨੇ ਤਾਂ ਪੰਜ ਸੌ ਪੱਚੀ ਰੁਪਏ ਤੋਂ ਵੱਧ ਤੇਲ ਉਸ ਟੈਂਕੀ ਦੇ ਵਿੱਚ ਨਹੀਂ ਪੈਂਦਾ, ਤਾਂ ਹੁਣ ਸੱਤ ਸੌ ਦਸ ਰੁਪਏ ਦਾ ਪੈਟਰੋਲ ਕਿਵੇਂ ਪੈ ਗਿਆ? ਜਿਸ ਤੋਂ ਬਾਅਦ ਜਾ ਕੇ ਕਾਫੀ ਪੰਪ ਮਾਲਕਾਂ ਦੇ ਨਾਲ, ਪੰਪ ਦੇ ਮੈਨੇਜਰ ਦੇ ਨਾਲ ਬਹਿਸਬਾਜ਼ੀ ਹੋਈ ਤਾਂ ਮੌਕੇ ਤੇ ਉਹਨਾਂ ਨੌਜਵਾਨਾਂ ਨੇ ਮਕੈਨਿਕ ਬੁਲਾ ਲਿਆ। ਜਦੋਂ ਐਕਟਿਵਾ ਦੀ ਟੈਂਕੀ ਖੋਲ੍ਹ ਕੇ ਤੇਲ ਨੂੰ ਚੈੱਕ ਕੀਤਾ ਤਾਂ ਸਭ ਦੇ ਹੋਸ਼ ਉੱਡ ਗਏ। ਤਾਂ ਇਹ ਸਭ ਕੁਝ ਦੇਖ ਕੇ ਕਾਫੀ ਲੋਕ ਉਸ ਜਗ੍ਹਾ ਉੱਤੇ ਤੇ ਇਕੱਠੇ ਹੋਣੇ ਵੀ ਸ਼ੁਰੂ ਹੋ ਗਏ। ਦੱਸ ਦਿੰਦੇ ਹਾਂ, ਪਹਿਲੇ ਪੰਪ ਦੀ ਤਸਵੀਰ ਨਹੀਂ, ਪਹਿਲਾਂ ਵੀ ਬਹੁਤ ਤਰ੍ਹਾਂ ਦੇ ਤਸਵੀਰਾਂ ਸਾਹਮਣੇ ਆਈਆਂ ਜਦੋਂ ਪੰਪ ਮਾਲਕਾਂ ਨੇ ਇਸ ਤਰੀਕੇ ਦੀ ਹੇਰਾਫੇਰੀ ਕਰਨੀ ਸ਼ੁਰੂ ਕਰ ਦਿੱਤੀ ਸੀ, ਜਿਸ ਤੋਂ ਬਾਅਦ ਜਾ ਕੇ ਕਾਫੀ ਪੰਪਾਂ ਦੇ ਵੱਡੇ ਖੁਲਾਸੇ ਹੋਏ ਨੇ। ਤਾਂ ਇਸ ਨੂੰ ਲੈ ਕੇ ਇਸ ਵੀਡੀਓ ਦੇ ਵਿੱਚ ਹੋਰ ਨੌਜਵਾਨਾਂ ਨੇ ਕੀ ਕਿਹਾ, ਪਹਿਲਾਂ ਤੁਸੀਂ ਉਹ ਵੀ ਸੁਣ ਲਓ।
ਇੰਨੇ ਤੇਲ ਪਿਆ ਸੱਤ ਸੌ ਦਾ, ਸੱਤ ਸੌ ਦਸ ਦਾ।
यार इसमें पलटा दे यार इसको।
ਇਹਨੂੰ ਪਲਟਾ ਦੇ।
ਲੈ ਕਰ ਖਾਲੀ।
ਬੜਾ
ਬਾਲਟੀ ਜੀ ਨਹੀਂ, ਉਹਦੇ ਵਿੱਚ ਪਾਇਆ, ਉਹਦੇ ਵਿੱਚ ਪਾਇਆ ਵੀਰੇ।
ਬਾਈ ਦੂਜੇ ਚ ਪਾ, ਕੁੱਪੀ ਚ ਪਾ ਲਾ ਬਾਈ, ਜਿੰਨਾ ਹੈ ਉਹ ਚ ਪਾ ਦੇ, ਚਾਹੇ ਚਾਰ ਬੂੰਦਾਂ ਹੀ ਆ।
ਉਹ ਉਧਰ ਉਧਰ ਸਮਾਨ ਪਿਆ। ਇਮਾ ਪਾ ਦੇ, ਆਹ ਪੰਜ ਲੀਟਰ ਪੂਰਾ ਹੈ।
तो यार उस बार चार का एक बार नाप लो यार, गल खत्म हो सारा।
ਨਾਪ ਲਿਆ ਬਸ।
ਹੈ ਹੀ ਨਹੀਂ, ਖਾਲੀ ਹੈ ਉਹ।
ਬਣਾ ਵੀਡੀਓ ਬਣਾ।
ਹਾਂ ਬਾਈ, ਹੁਣ
ਪੰਜ ਲੀਟਰ ਤੇਲ ਪਾਇਆ ਤੇ ਬਾਈ, ਟੈਂਕੀ ਨੇ ਕੱਢਿਆ।
ਤੁਹਾਡੇ ਕਹਿੰਦੇ ਟੈਂਕੀ ਪਟਾਈ ਹੈ ਇਸਕੀ, ਤੁਸੀਂ ਕਹਾ ਵੀ ਦੋ ਲੀਟਰ ਇਸਮਾ ਐਕਸਟਰਾ ਪਿਆ ਹੈਗਾ ਤੇਲ ਦੇ ਵਿੱਚ।
ਸੱਤ ਸੌ ਦਸ ਤੇਲ ਪਾ ਦੇ ਇਹਦੇ ਚ।
ਹੈ ਸੱਤ ਸੌ ਦਸ ਕਾ
सात सौ का तेल पड़ा तो सात लीटर तेल तो होना चाहिए।
ਕੀਮਾ।
ਇੱਕ ਮਿੰਟ, ਤੁਸੀਂ ਸੱਤ ਸੌ ਦਸ ਦਾ ਤੇਲ ਪਾਇਆ, ਠੀਕ ਹੈ?
चार लीटर है तेल यार, यहाँ पर सौ रुपए की खाने में फिर भी नहीं बढ़ रहा सात सौ का सात लीटर तेल।
ਇਹਦੇ ਚ ਨਿਕਲਿਆ ਪੰਜ ਲੀਟਰ ਤੇਲ ਨਿਕਲਿਆ। ਉਹ ਦੋ ਲੀਟਰ ਕਿੱਥੇ ਗਏ ਭਾਜੀ?
ਉਹ ਖੜ ਜਾ ਯਾਰ ਇੱਕ ਮਿੰਟ, ਕੋਈ ਚੱਕਰ ਨਹੀਂ, ਮੈਂ ਦਊਂਗਾ ਪੈਸੇ ਤੈਨੂੰ। ਫੁੱਲ ਕਰ ਲੈ, ਆ ਜਾ ਆ ਜਾ। ਲੈ ਇੱਥੇ ਪੈਪ ਲਾ, ਬੰਦ ਕਰ ਲੈ।
ਹੋਣਾ ਹੀ ਨਹੀਂ ਬਾਈ, ਹੋਣਾ ਹੀ ਨਹੀਂ। ਪੰਜ ਕਹਿੰਦਾ ਪੰਜ ਸੌ ਦਾ ਮਤਲਬ ਆਣਾ ਇਸਮਾ।
ਨਹੀਂ ਨਹੀਂ, ਇਹ ਕਹਿ ਰਹੇ ਨਾ ਵੀ ਦੁਬਾਰਾ ਫੁੱਲ ਕਰਨੀ, ਲੈ ਕਰ ਲਈ, ਆ ਜਾ
वीडियो बना नाल वीडियो बना।
ਕਰ ਲਓ ਬਾਈ, ਦੁਬਾਰਾ ਕਰ ਲਓ, ਵੀਡੀਓ ਬਣਾ ਕੇ ਰੱਖੋ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਉਹ ਨਾ ਬਾਈ, ਵੀਡੀਓ ਫੁੱਲ ਕਰ
ਆ ਜਾਓ ਆ ਜਾਓ,
ਬਸ ਆ ਬੰਦ
ਲਓ ਬਾਈ,
ਇਹਨੂੰ ਬੰਨ ਦੇ ਯਾਰ।
ਬੰਦ ਕਰ ਇੱਥੇ, ਬੰਦ ਬੰਦ ਕਰ ਇੱਥੇ।
सर आ रहे हैं।
ਉਹ ਵੀਡੀਓ ਤਾਂ ਬਣਾ ਦਾਂ, ਵੀਡੀਓ ਬਣਾ ਦੇ।
ਵੀਡੀਓ ਦਿਖਾ ਦੂੰਗਾ ਸਰ ਨੂੰ, ਕੋਈ ਚੱਕਰ ਨਹੀਂ ਯਾਰ, ਵਿਹਲੇ ਥੋੜੀਆਂ ਅਸੀਂ ਵੀ ਉਰੇ ਖੜੇ ਰਹੋਗੇ।
ਉਹਨੂੰ ਬੁਲਾ ਲੈ ਯਾਰ। ਆ ਵੀ
हाँ दस।
ਹੈ
ਨਵੇਂ ਕਰਾਉਣਾ ਪੰਪ ਆ ਵੀਰੇ ਉਹ।
ਸੱਤ ਸੌ ਦਸ ਕਾ ਆ ਗਿਆ ਕਿ ਵਿੱਚ ਤੇਲ।
ਆ ਜਾਓ, ਲਿਆ ਪਿੰਡੇ।
ਲੋ ਬਾਈ, ਪੰਜ ਲੀਟਰ ਟੈਂਕੀ 'ਚ ਇਹਨਾਂ ਨੇ ਸੱਤ ਲੀਟਰ ਤੇਲ ਪਾਇਆ ਆ ਕਢਾਇਆ ਤਾਂ ਪੰਜ ਲੀਟਰ ਤੇਲ ਆਪਣਾ ਆ ਗਿਆ।
ਲੈ ਆ ਜਾ ਆ ਜਾ ਆ ਜਾ ਭਾਈ, ਲੈ ਫੋਨ ਲਿਆ।
ਟੈਂਕੀ ਆਪਾਂ ਦੁਬਾਰਾ ਫੁੱਲ ਕਰਾਉਣ ਲੱਗੇ ਆ। ਨਵੇਂ ਕਰਾਉਣ ਵਾਲਾ ਪੰਪ ਹੈ, ਠੀਕ ਹੈ,
ਤੇਲ ਨਾ ਪਾਇਆ ਵੀਰੇ, ਉਹ ਤੇਲ ਫੁੱਲ ਕਰ ਦੇਣਾ ਯਾਰ।
ਪੰਜ ਲੀਟਰ ਤੇਲ ਨਿਕਲਿਆ, ਸੱਤ ਲੀਟਰ ਇਸਾ ਪਾ ਪੈ ਗਿਆ, ਸੱਤ ਸੱਤ ਸੌ ਦਸ ਦਾ
ਨਿਕਲਿਆ ਪੰਜ ਲੀਟਰ
ਫੁੱਲ ਕਰ ਦੋ ਇਹਨੂੰ।
ਬਾ, ਫੁੱਲ ਕਰ ਦੇ ਯਾਰ ਤੂੰ।
ਫੁੱਲ ਕਰ ਦੇ ਬਾਈ ਜਿੰਨੇ ਦੀ ਵੀ ਹੋਊਗੀ।
ਹਾਂ ਭੋ ਲੈ ਮਿੰਟ ਲੈ ਉਧਰ ਮੀਟਰ ਮੀਟਰ ਦੀ ਵੀਡੀਓ।
ਮੀਟਰ ਬਣਾ ਦਾ ਤੂੰ ਕਿੰਨੇ ਦਾ ਤੇਲ ਪਾਇਆ।
ਹਾਂ, ਉਰੇ ਤੋਂ ਹੀ ਤੇਲ ਪਵਾਇਆ ਬਾਈ।
ਵਾਹ ਵਾਹ ਵਾਹ।
ਕਿੰਨੇ ਇੱਕ ਮਿੰਟ, ਕਿੰਨੇ ਦਾ ਤੇਲ ਆਇਆ? ਪੰਜ ਸੌ ਪੱਚੀ ਰੁਪਏ ਦਾ ਤੇਲ ਆਇਆ, ਇਹਨੇ ਪਾਇਆ ਸੱਤ ਸੌ ਦਸ ਰੁਪਏ ਦਾ।
ਪੰਜ ਸੌ ਪੱਚੀ ਰੁਪਏ ਫੁੱਲ ਤੇ ਸੱਤ ਸੌ ਦਸ ਰੁਪਏ ਦਾ ਤੇਲ ਇਸ ਟੈਂਕੀ ਮੈंने ਨਹੀਂ ਪਾਇਆ।
ਟੈਂਕੀ ਫੁੱਲ ਹੋ ਗਈ।
ਆਪਨੇ ਨਹੀਂ ਪਾਇਆ।
ਤੈਂ ਨਹੀਂ ਪਾਇਆ, ਜਿਹਨੇ ਵੀ ਪਾਇਆ ਤੁਹਾਡੇ ਪੰਪ ਨੇ ਪਾਇਆ। ਪੰਜ ਸੌ ਪੱਚੀ ਰੁਪਏ ਦਾ ਤੇਲ ਪਿਆ ਹੁਣ ਇਹ ਚ ਦੁਬਾਰਾ ਫੁੱਲ ਕਰਾਈ ਆ, ਦੁਬਾਰਾ ਫੁੱਲ ਕਰਾਈ ਆ।
ਪੰਜ ਸੌ ਪੱਚੀ ਦਾ ਤੇਲ ਆਇਆ ਇਹਦੇ ਚ ਤੇ ਉਹਨਾਂ ਨੇ ਪਾਇਆ ਸੱਤ ਸੌ ਦਸ ਦਾ।
ਸੱਤ ਸੌ ਦਸ ਦਾ ਤੇਲ ਤੁਸੀਂ ਪਹਿਲਾਂ ਪਾਇਆ।
ਇੰਨਾ ਧੱਕਾ ਕਿਉਂ ਕਰ ਰਹੇ ਪ੍ਰਸ਼ਾਸਨ ਨਾਲ ਆਪਣਾ?
ਗਲਤ ਗੱਲ ਹੈ ਬਾਈ। ਫੁੱਲ ਹੈ ਟੈਂਕੀ ਹੁਣ।
ਜਨਤਾ ਨਾਲ ਕਿਉਂ ਕਰ ਰਹੇ ਹੋ?
ਲੈ
ਬੰਦਾ ਦਿਖਾਓ ਕਿੱਥੇ ਯਾਰ ਉਹ।
ਉਹ ਲੈ ਬਾਈ, ਉਹ ਕਿੱਥੇ ਆ ਉਹ?
ਬੁਲਾ ਨੂੰ ਦਿਖਾਓ।
ਆ ਜਾ ਬਾਈ, ਲੈ ਦੇਖ ਲੈ, ਕੱਟ ਦੇ ਫੋਨ ਜਾ ਆਪਣਾ।
ਜਨਤਾ ਨਾਲ ਇੰਨਾ ਧੱਕਾ ਕਿਉਂ ਕਰ ਰਹੇ ਤੁਸੀਂ? ਆ ਦੱਸੋ ਪਹਿਲਾਂ ਯਾਰ।
ਪੈਟਰੋਲ ਕਿਹਨੇ ਪਾਇਆ ਬਾਈ?
ਲੋ ਜੀ ਲੋ ਮੈਨੇਜਰ ਸਾਹਿਬ ਜੀ, ਪੰਜ ਲੀਟਰ ਤੇਲ ਆਇਆ ਇਹਦੇ ਚ, ਪੰਜ ਸੌ ਪੱਚੀ ਦਾ।
ਹਾਂ,
ਚੈੱਕ ਕਰੋ, ਚੈੱਕ ਕਰੋ, ਜਾ ਕੇ ਚੈੱਕ ਕਰੋ, ਮੀਟਰ ਚੈੱਕ ਕਰੋ।
ਨਹੀਂ, ਤੁਸੀਂ ਤੁਸੀਂ ਤਾਂ ਮੰਨ- ਤੁਸੀਂ ਤਾਂ ਮੰਨ ਗਏ ਹੁੰਦੇ ਆ।
ਜਨਤਾ ਨਾਲ
ਜਾਂ ਤੂੰ ਤਾਂ ਨਹੀਂ,
ਨਹੀਂ ਜਦ ਤਾਂ ਮੰਨਿਆ ਨਹੀਂ, ਸਾਰੀ ਐਕਟਿਵਾ ਪਟਾਤੀ ਤੈਂ।
ਜਨਤਾ ਨਾਲ ਇੰਨਾ ਧੱਕਾ ਕਿਉਂ ਕਰ ਰਹੇ ਆ?
ਤਾਂ ਸਾਰੀ ਐਕਟਿਵਾ ਪਟਾ ਰੱਖਦੀ ਜਾਂ ਤੂੰ ਮੰਨਿਆ ਕਿਉਂ ਨਹੀਂ ਆ?
ਤੁਹਾਨੂੰ ਕੀ ਪਤਾ ਨਹੀਂ ਵੀ ਕੀ ਹੋ ਰਿਹਾ ਇੱਥੇ ਤੇ?
ਇੱਕ ਮਿੰਟ ਨਹੀਂ ਬਾਈ, ਆਪਣਾ ਕੰਮ ਕਰੋ ਬਾਈ।
ਦੋ ਘੰਟੇ ਉਹਨਾਂ ਨੂੰ ਖੜਿਆਂ ਦੋ, ਕੋਈ ਟਾਈਮ ਹੀ ਖੜਦਾ ਹੀ ਨਹੀਂ ਆ ਕੋਈ।
ਦਿਹਾੜੀਦਾਰ ਬੰਦੇ ਵੀ ਆਉਂਦੇ ਨੇ, ਨਿਆਣੇ ਵੀ ਆਉਂਦੇ ਆ, ਠੀਕ ਹੈ? ਆਉਣ ਤੋਂ ਮਾਲਿਕ ਨੂੰ ਕੋਈ ਦਿੱਕਤ ਨਹੀਂ।
ਨਾ ਜਦ ਤਾਂ ਬੜੇ ਔਂਚੇ ਹੋ ਕੇ ਬੋਲ ਰਹੇ ਤੇ ਯਾਰ ਤਾਂ ਹੈ ਬਹੁਤ ਬੋਲ ਰਹੇ ਔਂਚੇ ਤਾਂ ਹੋਏ ਵੇ ਜੱਦੇ ਤੁਸੀਂ।
ਹੈ ਇਹ ਚੱਕ ਤੂੰ ਕਹਿੰਦਾ ਟੈਂਕੀ ਬਣਾ ਦੋ ਲੀਟਰ ਵਿੱਚ ਦੇ ਕੇ।
ਪਟਾਓ ਟੈਂਕ, ਲੈ ਖੋਲਤੀ ਐਕਟਿਵਾ, ਠੀਕ ਹੈ, ਪੈਸੇ ਵੀ ਦੇ ਦੇ।
ਤੁਸੀਂ ਮੰਨੇ ਨਹੀਂ, ਇੱਕ ਵਾਰ ਨਹੀਂ ਤੁਸੀਂ ਮੰਨੇ,
ਤੁਸੀਂ ਮੰਨ ਕਹਿੰਦੇ ਇੱਕ ਵਾਰ ਵੀ ਵੀ ਤੇਲ
ਹਾਂ,
ਤੁਸੀਂ ਇੱਕ ਵਾਰ ਨਹੀਂ ਮੰਨੇ।
ਉਹ ਮੈਂ ਉਰੀ ਦਾ ਜਦ ਬੋਲਿਆ।
ਤੁਸੀਂ ਮੰਨ ਕੇ ਕਹਿੰਦੇ ਆ ਵੀ ਤੇਲ ਹੈ ਨਹੀਂ ਆ। ਤੁਸੀਂ ਮੰਨ ਕੇ ਕਹਿੰਦੇ ਆ।
ਆ ਦੇਖੋ ਭਾਈ, ਸਾਰੀ ਐਕਟਿਵਾ।
ਤੁਸੀਂ ਵੀਡੀਓ ਮੈਨੂੰ ਸੈਂਡ ਕਰੋ।
ਐਕਟਿਵਾ ਤਾਂ ਆਪਾਂ ਖਲਵਾ ਲਈ ਸਾਰੀ।
ਕਰੀ ਵੀਡੀਓ ਸਾਰੀ ਸੈਂਡ ਕਰ ਦੇ ਬਣਾ ਕੇ। ਨੰਬਰ ਲਿਓ ਮੇਰਾ।